ਚੈੱਕ ਕਰਤਾ ਉਧਰ, ਹੋਇਆ ਲਾਈਵ? ਕਰੀ ਚੈੱਕ ਜਾ ਕੇ, ਲਾਈਵ ਹੋਇਆ?
ਸਤਿ ਸ਼੍ਰੀ ਅਕਾਲ ਜੀ।
ਓਏ ਕੁੱਟ ਉਧਰ ਜਾ। ਹੈਲੋ, ਆਵਾਜ਼ ਆ ਰਹੀ ਆ? ਬਸ ਠੀਕ ਆ, ਓਕੇ ਆ, ਬਸ ਕੱਟ ਦਿਓ।
ਵਧੀਆ ਸਹੀ ਆ।
ਆ ਜਾਓ ਜੀ, ਆ ਜਾਓ, ਦੋ ਜਾਣੇ ਹੋ ਗਏ। ਦਸ ਬਾਰਾਂ ਕੁ ਜਾਣੇ ਆਏ ਤਾਂ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਸ਼ੁਰੂ, ਜਾਣਕਾਰੀਆਂ, ਕੁਛ ਜਾਣਕਾਰੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਜਿਹੜੇ ਆਉਂਗੇ ਜਾਂ ਜਿਹੜੇ ਦੇਖ ਰਹੇ ਹੋ ਇਸ ਟਾਈਮ, ਆਵਾਜ਼ ਮੈਨੂੰ ਲੱਗਦਾ ਵੀ ਸਹੀ ਆਈ ਹੋਣੀ ਆ ਤੁਹਾਡੇ ਕੋਲੇ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਆਪਾਂ।
ਉਹਦੇ ਹੱਥ ਲਾ ਦੇ।
ਜਾਣਕਾਰੀ
ਕਿੰਨਾ?
ਆਏ ਰਾਹੀ ਗਏ ਰਾਹੀ।
ਤੂੰ ਮੈਨੂੰ ਕਹਿ ਚਲੀ ਨਾ, ਤੂੰ ਮੈਨੂੰ ਕਹਿ ਚਲੀ ਯਾਰ।
ਓਏ ਪਿਛਲੀ ਵਾਰ ਤੂੰ ਤਾਂ ਚਲਾਈ ਸੀ।
ਓਏ ਰੌਲਾ ਨਾ ਪਾਓ, ਲਾਈਵ ਚੱਲੀ ਜਾਂਦਾ ਇੱਧਰ।
ਆ ਕਰ ਯਾਰ, ਤੂੰ ਕੱਲੇ ਨਾ ਖਾ ਜਾਣਾ ਵੇਖੀ।
ਪੰਜ ਰੁਪਏ ਕਮਾਊਂਗਾ ਤੈਨੂੰ, ਚਾਹੇ ਕੱਲ ਤੋਂ ਪੰਜ ਰੁਪਏ ਪੰਜ ਰੁਪਏ ਫੜ ਲਿਆ। ਪੰਜ ਰੁਪਏ ਪੱਕਾ ਕਮਾਊਂਗਾ ਤੈਨੂੰ।
ਜਾਣਾ ਕੀ ਤੇ ਹੱਟੀ, ਉਹ ਤਾਂ ਦੱਸ ਫਿਰ।
ਆਂਟੀ ਦੀ।
ਹੂੰ, ਬਾਹਮਣਾ।
ਹੈ ਨਾ ਬਾਹਮਣਾ।
ਜੇ ਦਸ ਬਾਰਾਂ ਜਾਣੇ ਹੋਵੋ, ਪੰਦਰਾਂ ਜਾਣੇ, ਤਾਂ ਕੋਈ ਗੱਲਬਾਤ ਕਰੀਏ, ਐਵੇਂ ਤਾਂ ਸਵਾਦ ਜਿਹਾ ਨਹੀਂ ਆ ਰਿਹਾ ਨਾ। ਮੈਨੂੰ ਪਤਾ ਹੀ ਲੱਗ ਰਿਹਾ ਵੀ ਕੀ ਬਣ ਰਿਹਾ। ਕੋਈ ਸੁਣ ਵੀ ਰਿਹਾ ਯਾਰ ਜਾਂ ਨਹੀਂ ਸੁਣ ਰਿਹਾ? ਅੱਗੇ ਤੋਂ ਮੈਨੂੰ ਲੱਗਦਾ ਆਪਾਂ ਦੱਸ ਕੇ ਆਇਆ ਕਰੀਏ ਲਾਈਵ, ਐਵੇਂ ਗੱਲ ਬਣਦੀ ਨਹੀਂ, ਕਿਉਂਕਿ ਸਾਰੇ ਹੀ ਆਪੋ ਆਪਣੇ ਕੰਮਾਂ 'ਚ ਆਪਾਂ ਬਿਜ਼ੀ ਹੁੰਦੇ ਹਾਂ। ਮੈਂ ਵੀ ਹੁਣੇ ਕੰਮ ਕਰਕੇ ਫਰੀ ਹੋ ਕੇ ਫੇਰ ਆਇਆ ਲਾਈਵ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਲਈ। ਆਪਣੀ ਵੀਡੀਓ ਅੱਜ ਅੱਜ ਹੈਗੀ ਹੈ ਤਰੀਕ ਇੱਕੀ ਜੂਨ। ਅੱਜ ਜਾਂ ਕੱਲ੍ਹ ਨੂੰ ਸਵੇਰੇ ਆਪਾਂ ਵੀਡੀਓ ਪਾਵਾਂਗੇ ਇੱਕ ਸੋਸ਼ਲ ਮੀਡੀਆ ਬਾਰੇ। ਉਹਦੇ ਵਿੱਚ ਜਿਵੇਂ ਆਪਾਂ ਹਰ ਵਾਰ ਵੀਡੀਓ ਬਣਾਉਂਦੇ ਹਾਂ ਹਾਸੇ ਠੱਠੇ ਵਾਲੀ, ਉਹ ਤਾਂ ਹੈਗੇ ਹੀ ਨੇ, ਹਾਸੇ ਠੱਠੇ ਤਾਂ ਹੈਗੇ ਹੀ ਨੇ, ਪਰ ਹੋਰ ਕੁਛ ਸੋਸ਼ਲ ਗੱਲਾਂ ਕੁਛ ਕਹਿ ਲਈਏ ਵੀ ਮੈਸੇਜ ਦੇਣ ਦੀ ਕੋਸ਼ਿਸ਼ ਕਰੀ ਹੈ। ਹਰ ਵਾਰ ਕੋਸ਼ਿਸ਼ ਹੁੰਦੀ ਹੈ ਕੁਛ ਨਾ ਕੁਛ ਨਵਾਂ ਕੰਟੈਂਟ ਬਣਾਈਏ। ਤੁਸੀਂ ਦਿੰਦੇ ਹੋ ਪਿਆਰ ਤਾਂ ਵੈਸੇ ਸਾਰੀ ਵੀਡੀਓ ਨੂੰ ਵਧੀਆ ਲੱਗਦਾ, ਤਾਂਹੀਓ ਆਪਾਂ ਬਣਾਉਂਦੇ ਹਾਂ ਸਾਰੀ ਤਰ੍ਹਾਂ ਦੀਆਂ ਚੰਗੀਆਂ ਵੀਡੀਓ ਨੂੰ, ਸਭ ਦੀਆਂ ਨੂੰ, ਜੋ ਵੀ ਬਣਾਉਂਦਾ ਸਭ ਦੀ ਸ਼ੇਅਰ ਕਰਿਆ ਕਰੋ, ਪਿਆਰ ਦਿਆ ਕਰੋ। ਇਹਦੇ ਨਾਲ ਹੌਸਲਾ ਮਿਲਦਾ ਹਰ ਇੱਕ ਨੂੰ, ਫਿਰ ਹੋਰ ਚੰਗੀਆਂ ਚੀਜ਼ਾਂ ਅਗਲਾ ਬਣਾਉਣ ਦੀ ਕੋਸ਼ਿਸ਼ ਕਰਦਾ। ਜੇ ਆਪਾਂ ਸੋਸ਼ਲ ਮੀਡੀਆ 'ਤੇ ਰੌਲਾ ਪਾ ਰਹੇ ਹਾਂ ਵੀ ਚੰਗਾ ਕੰਟੈਂਟ ਨਹੀਂ ਬਣ ਰਿਹਾ ਜਾਂ ਗਲਤ ਚੀਜ਼ਾਂ ਬਣ ਰਹੀਆਂ ਨੇ, ਉਹ ਗਲਤ ਚੀਜ਼ਾਂ ਤਾਂਹੀਓ ਬਣ ਰਹੀਆਂ ਨੇ ਜੇ ਉਹਨਾਂ ਨੂੰ ਵਿਊ ਵੱਧ ਹੁੰਦੇ ਨੇ, ਸ਼ੇਅਰ ਵੱਧ ਹੁੰਦੀਆਂ ਨੇ। ਜੇ ਚੰਗੀਆਂ ਚੀਜ਼ਾਂ ਵੀ ਸ਼ੇਅਰ ਹੋਣ ਲੱਗ ਜਾਣਗੀਆਂ, ਫਿਰ ਇਹ ਬਣਨ ਲੱਗ ਜਾਣਗੀਆਂ ਵੱਧ ਤੋਂ ਵੱਧ। ਹੁਣ ਇੱਕ ਜਣਾ ਧਾਰਮਿਕ ਗਾਣਾ ਪਾਉਂਦਾ, ਉਹਨੂੰ ਕੁਛ ਹਜ਼ਾਰ ਲੋਕ ਦੇਖਦੇ ਨੇ। ਇੱਕ ਗਾਣੇ ਵਿੱਚ ਸਾਰਾ ਕੁਛ ਹੀ ਗਲਤ ਦਿਖਾਇਆ ਹੁੰਦਾ, ਪਰਿਵਾਰ 'ਚ ਬੈਠਣ ਵਾਲਾ ਵੀ ਨਹੀਂ ਹੁੰਦਾ ਦੇਖਣ ਵਾਲਾ, ਉਹਨੂੰ ਲੱਖਾਂ ਕਰੋੜਾਂ 'ਚ ਵਿਊ ਆਏ ਹੁੰਦੇ ਨੇ। ਹੈ ਨਾ ਕਿਤੇ ਨਾ ਕਿਤੇ ਗੱਲ ਤਾਂ। ਚੰਗਾ ਦੇਖਣਾ ਸੁਣਨਾ ਵੀ ਪੈਣਾ ਜੇ ਚੰਗਾ ਸਾਨੂੰ ਚਾਹੀਦਾ ਸੋਸ਼ਲ ਮੀਡੀਆ ਦੇ ਉੱਤੇ। ਉਹਦੇ ਲਈ ਜ਼ਰੂਰੀ ਹੈ ਚੰਗੀਆਂ ਚੀਜ਼ਾਂ ਪ੍ਰਮੋਟ ਕਰਨੀਆਂ। ਆਪਾਂ ਵੀਡੀਓ ਪਾਈ ਸੀ, ਆਲ੍ਹਣੇ ਲੈ ਕੇ ਆਏ ਸੀ ਆਪਾਂ, ਅਤੇ ਵੀ ਵੱਧ ਤੋਂ ਵੱਧ ਆਪਣੇ ਘਰਾਂ ਵਿੱਚ ਆਲ੍ਹਣੇ ਲਾਓ, ਪਾਣੀ ਰੱਖਿਆ ਕਰੋ ਚਿੜੀਆਂ ਨੂੰ, ਪੰਛੀਆਂ ਨੂੰ, ਆਪਣੇ ਘਰਾਂ ਦੇ ਵਿੱਚ ਦਾਣੇ ਪਾਓ। ਉਹ ਐਵੇਂ ਸਮਝ ਲਓ ਕੁਛ ਕਿਸੇ ਨੇ ਦੇਖੀ ਵੀ ਨਹੀਂ ਚੰਗੀ ਤਰ੍ਹਾਂ ਵੀਡੀਓ, ਮੈਨੂੰ ਜਿੱਥੇ ਤੱਕ ਲੱਗਦਾ। ਬਾਕੀ ਚਲੋ ਸਾਡਾ ਕੰਮ ਹੈ ਵੀਡੀਓ ਬਣਾਉਣਾ, ਜਿੰਨੀ ਕੁ ਸਮੱਤ ਰੱਬ ਨੇ ਬਖਸ਼ੀ ਹੈ, ਕੁਛ ਨਾ ਕੁਛ ਚੰਗਾ ਬਣਾਉਂਦੇ ਰਹੀਏ, ਬਣਾਉਂਦੇ ਰਹਾਂਗੇ। ਬਾਕੀ ਤੁਸੀਂ ਸਪੋਰਟ ਕਰਿਆ ਕਰੋ ਜਿਹੜਾ ਵੀ ਚੰਗੀ ਵੀਡੀਓ ਬਣਾਉਂਦਾ।
ਮੈਂ ਬਸ ਆਹੀ ਜਾਣਕਾਰੀ ਦੱਸਣੀ ਸੀ ਵੀ ਆਪਾਂ ਵੀਡੀਓ ਪਾਵਾਂਗੇ ਅੱਜ ਜਾਂ ਕੱਲ੍ਹ ਨੂੰ ਸਵੇਰੇ। ਵੀਡੀਓ ਦੇਖਿਓ, ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਵੀ ਲੱਗੂ। ਸ਼ੇਅਰ ਕਰਿਓ ਸਾਰਿਆਂ ਨਾਲ। ਆਪਣੀ ਵੀਡੀਓ ਪਰਿਵਾਰਕ ਹੁੰਦੀਆਂ ਨੇ ਸਾਰੀਆਂ ਹੀ, ਤੁਸੀਂ ਦੇਖਦੇ ਹੀ ਰਹਿੰਦੇ ਹੋ। ਆਵਾਜ਼ ਤੁਹਾਡੇ ਕੋਲੇ ਆ ਰਹੀ ਹੋਣੀ ਹੈ ਕਲੀਅਰ ਸਹੀ ਮੈਨੂੰ ਲੱਗਦਾ। ਬਸ ਆਹੀ ਗੱਲਾਂ ਬਾਤਾਂ ਸੀ। ਚੰਗੇ ਲੱਗਦੇ ਨੇ ਜਦੋਂ ਵੀਡੀਓ 'ਤੇ ਕਮੈਂਟ ਤੁਸੀਂ ਚੰਗੇ ਕਰਦੇ ਹੋ, ਹੌਸਲਾ ਮਿਲਦਾ ਹੋਰ ਸਾਨੂੰ ਵੀਡੀਓ ਬਣਾਉਣ ਦਾ ਵੀ ਹੋਰ ਕੁਛ ਨਾ ਕੁਛ ਵਧੀਆ ਬਣਾਇਆ ਕਰੀਏ, ਬਣਾਉਂਦੇ ਰਹਾਂਗੇ। ਗਾਣੇ ਵੀ ਆਪਾਂ ਆਪਣੇ ਚੈਨਲ ਤੋਂ ਪਾਇਆ ਕਰਾਂਗੇ ਅੱਗੇ ਦੀ ਅੱਗੇ। ਬਣਾ ਰਹੇ ਹਾਂ ਪ੍ਰੋਗਰਾਮ, ਜਿਵੇਂ ਜਿਵੇਂ ਤੁਹਾਡਾ ਸਾਥ ਸਹਿਯੋਗ ਮਿਲਿਆ ਕਰਦੇ ਰਹਾਂਗੇ ਕੰਮ। ਬਾਕੀ ਦਸ ਮਿੰਟ ਦਾ ਹੋ ਗਿਆ ਲਾਈਵ, ਜਿਹੜੇ ਬਾਅਦ ਚੋਂ ਸੁਣਨਗੇ ਉਹ ਸੁਣ ਲਿਓ, ਸਾਰੇ ਦੇਖ ਲਿਓ। ਬਾਹਲਾ ਲੰਮਾ ਨਹੀਂ ਫਿਰ ਇਹਨੂੰ ਕਰਦੇ ਆਪਾਂ। ਅਤੇ ਚਲੋ ਠੀਕ ਹੈ ਜੀ। ਸੋਸ਼ਲ ਮੀਡੀਆ ਵੀਡੀਓ ਦਾ ਨਾਮ ਹੈ ਸੋਸ਼ਲ ਮੀਡੀਆ ਬਿਮਾਰੀ, ਇਹ ਵੀਡੀਓ ਦਾ ਨਾਮ ਹੈ, ਦੇਖਿਓ ਜ਼ਰੂਰ। ਆਪਣੀ ਆਪਣੀ ਰਾਏ ਸਲਾਹ ਜਿਹੜੀ ਕਮੈਂਟਾਂ 'ਚ ਦੱਸਿਆ ਕਰੋ, ਸਾਂਝੀ ਕਰਿਆ ਕਰੋ, ਹੌਸਲਾ ਮਿਲਦਾ ਸਾਨੂੰ ਹੋਰ ਵੀਡੀਓ ਬਣਾਉਣ ਦਾ। ਅਤੇ ਬਸ ਬਾਕੀ ਜਿਉਂਦੇ ਵੱਸਦੇ ਰਹੋ, ਜ਼ਿੰਦਗੀ ਦੇ ਰੰਗ ਮਾਣੋ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।